ਭਾਰਤ ਸਰਕਾਰ ਦੇ ਸਵੱਛਤਾ ਅਭਿਆਨ ਨੂੰ ਜੇਕਰ ਬਖੂਬੀ ਕੋਈ ਅੱਗੇ ਵਧਾ ਰਿਹਾ ਹੈ ਤਾਂ ਉਹ ਵਧਾ ਰਹੇ ਨੇ Chandigarh ਦੇ ਇੱਕ ਬਾਬਾ ਜੀ। 88 ਸਾਲ ਉਮਰ ਹੈ, ਬਾਬਾ ਜੀ ਕਹਿ ਲਓ ਜਾਂ ਰਿਟਾਇਰਡ IPS ਅਫਸਰ ਕਹਿ ਲਓ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਤੇ ਤੁਹਾਡੇ ਮੋਬਾਈਲ ਫੋਨਾਂ ਦੇ ਵਿੱਚ ਅੱਜਕੱਲ ਇੱਕ ਵੀਡੀਓ ਲਗਾਤਾਰ ਘੁੰਮ ਰਹੀ ਹੋਏਗੀ। ਉਹ ਵੀਡੀਓ ਹੈ ਇੱਕ ਬਜ਼ੁਰਗ Chandigarh ਦੇ 49 ਸੈਕਟਰ ਦੇ ਆਲੇ ਦੁਆਲੇ ਰੇਹੜੀ ਦੇ ਵਿੱਚ ਕੂੜਾ ਭਰ ਕੇ ਚੁੱਕ ਕੇ ਇੱਕ ਪਾਸੇ ਤੋਂ ਦੂਜੇ ਪਾਸੇ ਲੈ ਕੇ ਜਾ ਰਿਹਾ, ਯਾਨੀ ਸਾਫ਼ ਸਫਾਈ ਕਰ ਰਿਹਾ ਹੈ। ਕਈ ਥਾਵਾਂ ਤੇ ਲੋਕਾਂ ਨੇ ਇਸ ਬਜ਼ੁਰਗ ਸ਼ਖਸ ਨੂੰ ਬੋਰੀਆਂ ਦੇ ਵਿੱਚ ਜਾਂ ਝੋਲੇ ਦੇ ਵਿੱਚ ਕੂੜਾ ਚੱਕ ਕੇ ਪਾਉਂਦੇ ਦੇਖਿਆ ਹੋਵੇਗਾ। ਇਹ ਸਾਬਕਾ IPS ਅਫਸਰ ਨੇ, 88 ਸਾਲ ਉਮਰ ਹੈ, 1964 ਬੈਚ ਦੇ IPS ਅਧਿਕਾਰੀ ਨੇ InderjitSinghSidhu। Inderjit Singh Sidhu ਅਚਾਨਕ ਸੁਰਖੀਆਂ ਦੇ ਵਿੱਚ ਉਸ ਵੇਲੇ ਆ ਗਏ ਜਦੋਂ ਉਹਨਾਂ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋਇਆ, ਜਿਸ ਦੇ ਵਿੱਚ ਇਸ viral video ਵਿੱਚ ਕਿਹਾ ਜਾਣ ਲੱਗਾ ਕਿ ਇਹ ਜੋ ਬਾਬਾ ਜੀ ਨੇ ਇਹ ਕੋਈ ਆਮ ਸ਼ਖਸ ਨਹੀਂ ਨੇ, ਨਾ ਹੀ ਕੂੜਾ ਚੁੱਕਣ ਵਾਲੇ ਨੇ, ਸਗੋਂ ਅਹੁਦੇ ਤੋਂ IPS ਅਫਸਰ ਰਹੇ ਨੇ, ਰਿਟਾਇਰ ਹੋਏ ਨੇ ਤੇ ਹੁਣ ਸਮਾਜ ਨੂੰ ਸਾਫ਼ ਕਰਨ ਦਾ ਬੀੜਾ ਇਹਨਾਂ ਨੇ ਚੁੱਕਿਆ ਹੈ। ਭਾਰਤ ਦਾ ਸਵੱਛਤਾ ਅਭਿਆਨ ਤੁਹਾਨੂੰ ਪਤਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਫਾਈ ਨੂੰ ਲੈ ਕੇ ਕਾਫੀ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ, ਪਰ ਸ਼ਾਇਦ ਹੁਣ ਜੇਕਰ ਮਨ ਕੀ ਬਾਤ ਕਰਨਗੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੰਦਰਜੀਤ ਸਿੰਘ ਸਿੱਧੂ ਹੋਰਾਂ ਦੀ ਗੱਲ ਜ਼ਰੂਰ ਕਰਨਗੇ, ਕਿਉਂਕਿ ਇੰਦਰਜੀਤ ਸਿੰਘ ਸਿੱਧੂ ਅਜਿਹੇ ਸ਼ਖਸ ਨੇ ਜੋ ਸਾਰੇ ਲੋਕਾਂ ਵਾਸਤੇ ਮਿਸਾਲ ਬਣ ਰਹੇ ਨੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਰਦਾਰ ਸਾਬ੍ਹ ਨੂੰ ਸਲਾਮ ਹੈ, ਕਿਉਂਕਿ ਇਹਨਾਂ ਨੇ ਮਿਸਾਲ ਕਾਇਮ ਕੀਤੀ ਹੈ ਕਿ ਜੇਕਰ ਤੁਸੀਂ ਚਾਹੋ ਤਾਂ ਤੁਸੀਂ ਆਪਣੇ ਇਲਾਕੇ ਨੂੰ, ਆਪਣੇ ਸ਼ਹਿਰ ਨੂੰ, ਪਿੰਡ ਨੂੰ, ਮੁਹੱਲੇ ਨੂੰ ਸਾਫ਼ ਕਰ ਸਕਦੇ ਹੋ। ਬਸ ਲੋੜ ਹੈ ਤਾਂ ਇੱਛਾ ਸ਼ਕਤੀ ਦੀ। ਜੋ ਇੱਛਾ ਸ਼ਕਤੀ ਇਹ ਦਿਖਾ ਰਹੇ ਨੇ ਉਹ ਵਾਕਈ ਕਾਬਿਲੇ ਤਾਰੀਫ ਹੈ ਤੇ ਇਹਨਾਂ ਦੀ ਤਾਰੀਫ ਹਰ ਪਾਸਿਓਂ ਹੋ ਰਹੀ ਹੈ। ਆਨੰਦ ਮਹਿੰਦਰਾ, ਜੋ ਕਿ ਮਹਿੰਦਰਾ ਕੰਪਨੀ ਦੇ ਮਾਲਕ ਨੇ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਿਆ ਤੇ ਆਨੰਦ ਮਹਿੰਦਰਾ ਨੇ ਇਹਨਾਂ ਦੀ ਸ਼ਲਾਘਾ ਕੀਤੀ, ਬਖੂਬੀ ਇਹਨਾਂ ਦਾ ਨਾਂ ਲਿਆ ਤੇ ਉਸ ਤੋਂ ਬਾਅਦ ਸਾਰੇ ਲੋਕਾਂ ਨੂੰ ਇਸ ਗੱਲ ਦਾ ਸੰਦੇਸ਼ ਦਿੱਤਾ ਕਿ ਸਫਾਈ ਕਰਨੀ ਚਾਹੀਦੀ ਹੈ ਤੇ ਇਹ ਲਾਜ਼ਮੀ ਵੀ ਹੈ। ਤੁਹਾਨੂੰ ਦੱਸ ਦਈਏ ਕਿ ਇੰਦਰਜੀਤ ਸਿੰਘ ਸਿੱਧੂ IPS ਅਫਸਰ ਰਹੇ ਨੇ, ਕਾਫੀ ਅਹੁਦਿਆਂ ਤੇ ਕੰਮ ਕੀਤਾ ਹੈ, DIG ਵਜੋਂ ਉਹ ਰਿਟਾਇਰ ਹੋਏ ਨੇ ਤੇ ਹੁਣ ਉਹਨਾਂ ਨੇ ਬੀੜਾ ਚੁੱਕਿਆ ਹੈ ਖਾਸ ਕਰਕੇ Chandigarh ਦਾ 49 ਸੈਕਟਰ ਦੇ ਆਲੇ ਦੁਆਲੇ ਦੇ ਇਲਾਕੇ ਨੂੰ ਸਾਫ਼ ਕਰਨ ਦਾ, ਕਿਉਂਕਿ ਉਮਰ ਜ਼ਿਆਦਾ ਹੈ, ਇਸ ਕਰਕੇ ਜਿੰਨਾ ਕਰ ਪਾਉਂਦੇ ਨੇ ਕਰਦੇ ਨੇ। ਸਵੇਰੇ ਉੱਠਦੇ ਨੇ 6 ਵਜੇ, ਜਿੱਥੇ ਤੱਕ ਕੋਸ਼ਿਸ਼ ਹੁੰਦੀ ਹੈ ਉੱਥੇ ਤੱਕ ਜਾਂਦੇ ਨੇ, ਉਸ ਤੋਂ ਬਾਅਦ ਸਫਾਈ ਕਰਦੇ ਨੇ ਤੇ ਲੋਕ ਇਹਨਾਂ ਨੂੰ ਦੇਖਦੇ ਨੇ। ਕੋਈ ਜੋ ਆਮ ਨਵਾਂ ਸ਼ਖਸ ਹੈ ਜੋ ਇਹਨਾਂ ਨੂੰ ਨਹੀਂ ਜਾਣਦਾ ਹੋਏਗਾ, ਉਸ ਨੂੰ ਲੱਗਦਾ ਹੋਏਗਾ ਕਿ ਸ਼ਾਇਦ ਇਹ ਬਾਬਾ ਕੋਈ ਕੂੜਾ ਚੁੱਕਣ ਵਾਲਾ ਹੈ ਜਾਂ ਸਾਫ਼ ਸਫਾਈ ਕਰਮਚਾਰੀ ਹੈ, ਪਰ ਉਸ ਨੂੰ ਜਦੋਂ ਇਹ ਪਤਾ ਲੱਗਦਾ ਹੈ ਕਿ ਇਹ ਸਾਬਕਾ IPS ਅਫਸਰ ਨੇ ਤਾਂ ਉਹਨਾਂ ਦੇ ਜੋ ਸਨਮਾਨ ਦੇ ਵਿੱਚ ਕੋਈ ਵੀ ਸ਼ਖਸ ਉੱਥੇ ਖੜਾ ਹੋ ਜਾਏਗਾ। ਇਹਨਾਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ, ਸਵੇਰੇ ਜਿਵੇਂ ਹੀ ਸੂਰਜ ਚੜ੍ਹਦਾ ਹੈ ਤੇ ਬਾਬਾ ਜੀ ਵੀ ਉੱਠ ਜਾਂਦੇ ਨੇ, ਉਸ ਤੋਂ ਬਾਅਦ ਇਹ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰ ਦਿੰਦੇ ਨੇ Chandigarh ਦੇ ਇਸ ਇਲਾਕੇ ਦੇ ਵਿੱਚ। ਤੁਹਾਨੂੰ ਪਤਾ ਹੈ ਕਿ Chandigarh ਹਾਲ ਹੀ ਦੇ ਵਿੱਚ ਸਵੱਛ ਸਰਵੇਖਣ ਦੇ ਵਿੱਚ ਪੂਰੇ ਭਾਰਤ 'ਚ ਦੂਜੇ ਥਾਂ ਤੇ ਆਇਆ ਸੀ। ਇਸ ਦੂਜੇ ਥਾਂ ਤੇ ਆਏ ਸਿਟੀ ਬਿਊਟੀਫੁਲ ਦੀ ਸਾਫ਼ ਸਫਾਈ ਨੂੰ ਲੈ ਕੇ ਇੰਦਰਜੀਤ ਸਿੰਘ ਸਿੱਧੂ ਹਜੇ ਵੀ ਸੈਟੀਸਫਾਈਡ ਨਹੀਂ ਨੇ। ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਜਿੱਥੇ ਵੀ ਕੂੜਾ ਕਬਾੜਾ ਤੁਹਾਨੂੰ ਦਿਖੇ, ਉਸ ਨੂੰ ਡਸਟਬਿਨ ਦੇ ਵਿੱਚ ਸੁੱਟੋ, ਕਿਉਂਕਿ ਬਤੌਰ ਨਾਗਰਿਕ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਤੁਸੀਂ ਸਾਫ਼ ਸੁਥਰੇ ਸਮਾਜ ਦੇ ਵਿੱਚ ਰਹਿਣਾ ਹੈ ਤਾਂ ਜੋ ਕੰਮ ਸਰਕਾਰਾਂ ਦਾ ਕਰਨਾ, ਸਰਕਾਰਾਂ ਆਪਣਾ ਕੰਮ ਕਰਦੀਆਂ ਨੇ, ਪਰ ਨਾਗਰਿਕ ਦੇ ਤੌਰ ਤੇ ਤੁਹਾਨੂੰ ਆਪਣਾ ਕੰਮ ਕਰਨਾ ਹੀ ਪੈਣਾ। ਤੁਸੀਂ ਇਹਨਾਂ ਦੇ ਹੱਥ ਵਿੱਚ ਝੋਲਾ ਦੇਖ ਰਹੇ ਹੋ, ਬੋਰੀ ਹੋਏ ਝੋਲਾ ਹੋਵੇ ਤੇ ਸਧਾਰਨ ਜਿਹੀ ਦਿੱਖ ਦੇ ਦਿਖਣ ਵਾਲੇ ਇੰਦਰਜੀਤ ਸਿੰਘ ਸਿੱਧੂ ਹਰ ਉਹ ਕੋਸ਼ਿਸ਼ ਕਰਦੇ ਨੇ ਕਿ ਉਹਨਾਂ ਦਾ ਆਲਾ ਦੁਆਲਾ ਸਾਫ਼ ਰਹੇ। ਉਹਨਾਂ ਤੋਂ ਜਦੋਂ ਪੁੱਛਿਆ ਗਿਆ ਸੀ ਕਿ ਤੁਹਾਨੂੰ ਇਹ ਕੰਮ ਕਰਨ ਦੀ ਕੀ ਲੋੜ ਹੈ, ਕਿ ਸਫਾਈ ਕੰਮ ਇਹਨੇ ਸਾਰਾ ਕੰਮ ਹੋ ਸਕਦਾ ਜਾਂ ਤੁਸੀਂ ਕਿਸੇ ਨੂੰ ਸੇਧ ਦੇ ਸਕਦੇ ਹੋ ਕਿ ਸਾਫ਼ ਸਫਾਈ ਕਰੋ, ਤਾਂ ਉਹ ਕਹਿੰਦੇ ਨੇ ਕਿ ਕਿਸੇ ਨੂੰ ਸੇਧ ਦੇਣ ਨਾਲੋਂ ਵਧੀਆ ਹੈ ਕਿ ਤੁਸੀਂ ਪਹਿਲਾਂ ਉਹ ਕੰਮ ਕਰਕੇ ਦਿਖਾਓ। ਹੁਣ ਸਵਾਲ ਇਹ ਹੈ ਕਿ 88 ਸਾਲ ਦੀ ਉਮਰ ਦੇ ਵਿੱਚ, ਜਦੋਂ ਇਸ ਉਮਰ ਦੇ ਵਿੱਚ ਬਜ਼ੁਰਗ ਆਰਾਮ ਕਰਦੇ ਨੇ ਜਾਂ ਦਵਾਈਆਂ ਤੇ ਲੱਗ ਜਾਂਦੇ ਨੇ, ਤਾਂ ਇੰਦਰਜੀਤ ਸਿੰਘ ਸਿੱਧੂ ਹੋਰਾਂ ਨੇ ਇਹ ਕੰਮ ਕਿਉਂ ਸ਼ੁਰੂ ਕੀਤਾ? ਇਸ ਦੇ ਪਿੱਛੇ ਵੀ ਇੱਕ ਦਿਲਚਸਪ ਕਹਾਣੀ ਹੈ। ਇੰਦਰਜੀਤ ਸਿੰਘ ਸਿੱਧੂ ਦੱਸਦੇ ਨੇ ਕਿ ਉਹਨਾਂ ਦਾ ਇੱਕ ਬੇਟਾ ਅਮਰੀਕਾ ਦੇ ਵਿੱਚ ਰਹਿੰਦਾ ਹੈ। ਇੱਕ ਵਾਰ ਉਹ ਅਮਰੀਕਾ ਦੇ ਵਿੱਚ ਗਏ, ਉਹਨਾਂ ਦੇ ਪੁੱਤਰ ਦੇ ਇੱਕ ਦੋਸਤ ਨੇ ਆਪਣੀ ਗੱਡੀ ਵਿੱਚ ਬਿਠਾ ਕੇ ਕਿਤੇ ਲੈ ਕੇ ਜਾਣ ਲੱਗਾ ਤੇ ਜੋ ਆਮ ਭਾਰਤੀਆਂ ਦੀ ਆਦਤ ਹੁੰਦੀ ਹੈ, ਉਸੇ ਆਦਤਨ ਇੰਦਰਜੀਤ ਸਿੰਘ ਸਿੱਧੂ ਹੋਰਾਂ ਨੇ ਕਾਗਜ਼ ਦਾ ਟੁਕੜਾ ਚੁੱਕ ਕੇ ਗੱਡੀ ਚੋਂ ਬਾਹਰ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੌਜਵਾਨ ਨੇ ਉਹਨਾਂ ਦੀ ਬਾਂਹ ਫੜ ਲਈ ਤੇ ਕਿਹਾ ਕਿ ਸਾਡੇ ਮੁਲਕ ਦੇ ਵਿੱਚ ਅਜਿਹਾ ਕਰਨਾ ਜੁਰਮਾਨੇ ਨੂੰ ਇਨਵੀਟੇਸ਼ਨ ਦਿੰਦਾ, ਯਾਨੀ ਤੁਸੀਂ ਜੁਰਮਾਨਾ ਤੁਹਾਡੇ ਦੇ ਉੱਪਰ ਲੱਗ ਸਕਦਾ ਹੈ। ਉਸੇ ਦਿਨ ਤੋਂ ਲੈ ਕੇ ਹੁਣ ਤੱਕ ਇੰਦਰਜੀਤ ਸਿੰਘ ਸਿੱਧੂ ਨੇ ਆਪਣਾ ਮਿਸ਼ਨ ਬਣਾਇਆ ਕਿ ਜਿੱਥੇ ਵੀ ਰਵਾਂਗੇ ਸਾਫ਼ ਸਫਾਈ ਨਾਲ ਰਵਾਂਗੇ। ਉਸ ਕਹਾਣੀ ਬਾਰੇ ਦੱਸ ਰਹੇ ਨੇ ਇੰਦਰਜੀਤ ਸਿੰਘ ਸਿੱਧੂ।
कि मैं USA गया था, मेरा बेटा उधर है, तो जिस लड़के के पास मैं गया उसके साथ मैं कार में जा रहा था, मेरे हाथ में कागज था, मैं बाहर फेंकना चाहा तो उसने मेरा हाथ पकड़ लिया कि भाई तुम मेरे को चालान कराएगा मेरा और मुझे $100 जुर्माना होगा। तभी मेरे में दिल में आया कि ये लड़का मेरी बहुत इज्जत करता है, लेकिन इसने मेरा हाथ पकड़ लिया इसलिए कि मैं गलत काम कर रहा था। तो यहाँ सफाई रहती है इसलिए कि इसे रोका जाता है फेंकने से, तो इंडिया में ऐसे क्यों नहीं हो सकता?
ਤਾਂ ਇੰਦਰਜੀਤ ਸਿੰਘ ਸਿੱਧੂ ਨੂੰ ਜਦੋਂ ਪੁੱਛਿਆ ਗਿਆ ਕਿ ਸਵੱਛ ਸਰਵੇਖਣ ਦੇ ਵਿੱਚ Chandigarh ਨੰਬਰ 2 ਤੇ ਆਇਆ, ਤਾਂ ਉਹ ਕਹਿੰਦੇ ਨੇ ਕਿ ਜੇਕਰ Chandigarh ਨੰਬਰ 2 ਤੇ ਪੂਰੇ ਮੁਲਕ ਦੇ ਵਿੱਚ ਆਇਆ ਹੈ, ਪਰ ਸਾਫ਼ ਸਫਾਈ ਦਾ ਜੋ ਮਸਲਾ ਹੈ ਉਹ ਹਜੇ ਵੀ 100% ਸਹੀ ਨਹੀਂ ਹੈ। ਇਸੇ ਕਰਕੇ ਹੀ ਉਹ ਕਹਿੰਦੇ ਨੇ ਕਿ ਮੈਂ ਤਨਦੇਹੀ ਦੇ ਨਾਲ ਸਾਫ਼ ਸਫਾਈ ਕਰਦਾ। ਇਹ ਵੀ ਪੁੱਛਿਆ ਗਿਆ ਕਿ ਤੁਸੀਂ ਬਾਕੀਆਂ ਨੂੰ ਸੇਧ ਦਿਓ ਕਿ ਸਾਫ਼ ਸਫਾਈ ਕਰਨੀ ਚਾਹੀਦੀ ਹੈ, ਫਿਰ ਉਹ ਜੋ ਬਜ਼ੁਰਗਾਂ ਦਾ ਆਪਣਾ ਸਟਾਈਲ ਹੁੰਦਾ ਉਹਦੇ 'ਚ ਉਹਨਾਂ ਨੇ ਕਿਹਾ ਕਿ ਕਿਸੇ ਨੇ ਮੈਨੂੰ ਕਹਿ ਦੇਣਾ ਕਿ ਜੇ ਤੁਹਾਨੂੰ ਸਫਾਈ ਦੀ ਜ਼ਿਆਦਾ ਚਿੰਤਾ ਤੁਸੀਂ ਖੁਦ ਕਰ ਲਓ, ਤਾਂ ਉਹਨਾਂ ਨੇ ਕਿਹਾ ਕਿ ਮੈਂ ਖੁਦ ਹੀ ਸਫਾਈ ਕਰਦਾ, ਜਿਸ ਨੇ ਕਰਨੀ ਹੈ ਕਰੇ, ਨਹੀਂ ਤਾਂ ਮੈਂ ਆਪਣਾ ਕੰਮ ਤਾਂ ਕਰ ਹੀ ਰਿਹਾ।
मैं तो ऐसे ही मन में आता है कि कूड़ा नहीं होना चाहिए, तो कूड़ा नहीं होना चाहिए किसको बोलें? जिसको बोलेंगे वो कहेगा कि मैं तेरे से घटिया हूँ, तू उठा ले, तो फिर मैं खुद ही उठा लेता हूँ। अभी कंपटीशन होता है सफाई का ऑल इंडिया में। अब इंडिया में Chandigarh नंबर 2 आया है और 2 नंबर का हाल देख लो।
ਅਕਸਰ ਜਦੋਂ ਤੁਸੀਂ ਸਮਾਜ ਦੇ ਵਿੱਚੋਂ ਕੁਝ ਹਟ ਕੇ ਕਰਦੇ ਹੋ ਤਾਂ ਤੁਹਾਡੀ ਇਸ ਮਾਮਲੇ ਵਿੱਚ ਆਲੋਚਨਾ ਵੀ ਹੁੰਦੀ ਹੈ ਤੇ ਬਹੁਤ ਸਾਰੇ ਲੋਕ ਹੈਰਾਨੀ ਨਾਲ ਵੀ ਦੇਖਦੇ ਨੇ। ਤਾਂ Inderjit Singh Sidhu ਹੋਰਾਂ ਨਾਲ ਵੀ ਅਜਿਹਾ ਹੀ ਹੋਇਆ। ਜਦੋਂ ਉਹਨਾਂ ਨੇ ਸ਼ੁਰੂਆਤ 'ਚ ਇਹ ਕੰਮ ਸ਼ੁਰੂ ਕੀਤਾ ਤਾਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਸ ਬਜ਼ੁਰਗ ਦਾ ਸ਼ਾਇਦ ਇਸ ਉਮਰ 'ਚ ਆ ਕੇ ਦਿਮਾਗ ਫਿਰ ਗਿਆ ਜਾਂ ਦਿਮਾਗ ਖਰਾਬ ਹੋ ਗਿਆ, ਪਰ ਉਹਨਾਂ ਨੇ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕੀਤੀ ਤੇ ਉਸ ਤੋਂ ਬਾਅਦ ਆਪਣਾ ਕੰਮ ਜਾਰੀ ਰੱਖਿਆ ਤੇ ਉਸ ਬਾਰੇ ਵੀ Inderjit Singh Sidhu ਦੱਸਦੇ ਨੇ।
पहले पहले कहते थे पागल है ये, ऐसे हो गया, अब बंद हो गए। और भी धार्मिक स्थानों में हम जाए बड़ी सफाई करते हैं, दूध से धोते हैं, लेकिन आम जगह ये पता नहीं क्यों फेंकते हैं।